ਇੱਕ ਬਾਦਸ਼ਾਹ, ਉਹਦੇ ਕੋਲ ਇੱਕ ਬਹਿਰੂਪੀਆ ਰਹਿੰਦਾ ਹੈ, ਵਾਰੀ-ਵਾਰੀ ਸਿਰ ਭੇਸ ਬਦਲਾ ਕੇ ਆਉਂਦਾ ਹੈ, ਪਰ ਬਾਦਸ਼ਾਹ ਇੰਨਾ ਤੇਜ਼ ਹੈ ਵੀ ਹਰ ਵਾਰੀ ਉਹਨੂੰ ਪਛਾਣ ਲੈਂਦਾ ਹੈ। ਬਹਿਰੂਪੀਏ ਦੇ ਮਨ ਵਿੱਚ ਆ ਗਿਆ ਵੀ ਮੈਨੂੰ ਇਹ ਪਛਾਣਨ ਲੱਗ ਗਿਆ, ਹੋਏ ਨਾ ਹੋਏ ਮੇਰੀ ਨੌਕਰੀ ਨੂੰ ਬੜਾ ਵੱਡਾ ਖਤਰਾ ਹੈ। ਹੁਣ ਰਾਜੇ ਦੇ ਦਰਬਾਰ 'ਚ ਬਹਿਰੂਪੀਆ ਟੈਨਸ਼ਨ ਪੈ ਗਈ, ਮੈਂ ਜਿਹੜਾ ਵੀ ਰੂਪ ਧਾਰਨ ਕਰਦਾ ਰਾਜਾ ਪਛਾਣ ਲੈਂਦਾ, ਮੇਰੀ ਨੌਕਰੀ ਨਾ ਚਲੀ ਜਾਵੇ। ਕਹਿੰਦਾ ਰਾਜਨ ਮੈਨੂੰ ਇੱਕ ਮੌਕਾ ਦਿਓ, ਮੈਂ ਕੋਈ ਰੂਪ ਧਾਰਨ ਕਰਨਾ ਚਾਹੁੰਦਾ, ਤੁਸੀਂ ਮੈਨੂੰ ਪਛਾਣ ਨਹੀਂ ਸਕੋਗੇ, ਮੇਰੀ ਸ਼ਰਤ ਹੈ। ਰਾਜਾ ਕਹਿੰਦਾ ਠੀਕ ਹੈ ਭਾਈ, ਧਾਰ ਲੈ, ਕਿਹੜਾ ਰੂਪ ਧਾਰਨਾ ਤੂੰ? ਜੇ ਤੂੰ ਜਿੱਤਿਆ ਤੇ ਮੈਂ ਆਪਣਾ ਰਾਜ ਭਾਗ ਵੀ ਤੈਨੂੰ ਦੇ ਦਿਆਂ, ਜੇ ਤੂੰ ਹਾਰਿਆ ਤੇ ਤੇਰੀ ਨੌਕਰੀ ਗਈ। ਕਹਿੰਦੇ ਉਹ ਬਹਿਰੂਪੀਆ ਪਿੰਡ ਦੇ ਬਾਹਰ ਜਾ ਕੇ ਸਾਧੂਆਂ ਦੇ ਲਿਬਾਸ ਪਾ ਲਿਆ, ਸੋਹਣੀ ਦਸਤਾਰ ਸਜਾ ਲਈ, ਹੱਥ 'ਚ ਤਸਬੀਹ ਫੜ ਲਈ, ਮਾਲਾ ਫੜ ਲਈ, ਰੱਬ ਦਾ ਨਾਮ ਜਪਣਾ ਸ਼ੁਰੂ ਹੁਣ ਕੋਈ ਫਰੂਟ ਲੈ ਕੇ ਆਉਂਦਾ, ਕੋਈ ਪ੍ਰਸ਼ਾਦੇ ਲੈ ਕੇ ਆਉਂਦਾ, ਉਹ ਬਾਬਾ ਪ੍ਰਸ਼ਾਦਾ ਹੀ ਨਹੀਂ ਛਕਦਾ।
ਕਰ ਦਿੱਤਾ।
ਲੋਕਾਂ ਨੇ ਗੱਲ ਫੈਲਾ ਦਿੱਤੀ, ਅਸੀਂ ਵੀ ਬੜੀ ਛੇਤੀ ਗੱਲ ਫੈਲਾ ਦਿੰਦੇ ਹਾਂ। ਸਾਧ ਸੰਗਤ ਆਦਤ ਹੈ ਸਾਨੂੰ। ਹੁਣ ਉਹਨੇ ਤਸਬੀਹ ਫੜ ਲਈ, ਮਾਲਾ ਫੜ ਲਈ, ਰੋਟੀ ਛੱਡਤੀ, ਪ੍ਰਸ਼ਾਦਾ ਛੱਡਤਿਆ, ਰੌਲਾ ਪੈ ਗਿਆ ਚਾਰੇ ਪਾਸੇ, ਚਾਰੇ ਪਾਸੇ ਹਾਹਾਕਾਰ ਮਚ ਗਈ, ਬਾਬਾ ਜੀ ਪ੍ਰਸ਼ਾਦਾ ਨਹੀਂ ਛਕਦੇ। ਰਾਜੇ ਤੱਕ ਪਹੁੰਚ ਗਈ ਗੱਲ, ਅੰਦਰ ਦਾ ਬੰਦਾ ਸੀ ਨਾ, ਰਾਜੇ ਦਾ ਨਜ਼ਦੀਕੀਆ ਸੀ। ਹੁਣ ਰਾਜੇ ਦੇ ਆਉਣ ਦੀ ਤਿਆਰੀ ਹੋ ਗਈ ਤੇ ਇਹਨੂੰ ਵੀ ਪਤਾ ਹੁਣ ਇਹਨੇ ਵੀ ਤਿਆਰੀ ਕਰ ਲਈ।
ਹੋ ਗਈ, ਲੱਗ ਗਿਆ।
ਅੱਜ ਆ ਗਿਆ ਪੇਪਰ ਦਾ ਦਿਨ। ਅੱਗੇ ਤੇ ਰਾਜਾ ਮੈਨੂੰ ਮਿੰਟ 'ਚ ਪਛਾਣ ਲੈਂਦਾ ਸੀ, ਦੇਖਦੇ ਆ ਅੱਜ ਪਛਾਣਦਾ ਕਿ ਨਹੀਂ ਪਛਾਣ।
ਨਹੀਂ ਪਛਾਣਦਾ।
ਹੁਣ ਸਾਧ ਸੰਗਤ ਰਾਜਾ ਆਇਆ, ਉਹਨੇ ਕੀ ਕੀਤਾ, ਉੱਥੇ ਆ ਕੇ ਉਹਨੇ ਸਾਧ ਸੰਗਤ ਹੀਰੇ ਜਵਾਹਰਾਤ ਰੱਖ ਦਿੱਤੇ। ਜਦੋਂ ਹੀਰੇ ਲਾਲ ਰੱਖੇ, ਅੰਦਰ ਦਾ ਬੰਦਾ ਸੀ ਬਹਿਰੂਪੀਆ, ਕਹਿੰਦਾ ਚੱਕੋ ਜੀ ਆਪਣੇ ਹੀਰੇ ਪੱਥਰ, ਅਸੀਂ ਇਹ ਚੋਂ ਨਿਕਲ ਕੇ ਆਏ ਆ, ਸਾਨੂੰ ਇਹ 'ਚ ਹੀ ਵਸਾਈ ਜਾਂਦੇ ਹੋ, ਜਾਓ ਚੱਕੋ ਇਹਨੂੰ ਲੈ ਜਾਓ। ਜਦੋਂ ਰਾਜੇ ਨੇ ਦੇਖਿਆ ਵੀ ਇਹਨੂੰ ਤੇ ਹੀਰੇ ਮੋਤੀ ਵੀ ਚੰਗੇ ਨਹੀਂ ਲੱਗਦੇ, ਬਸ ਮੱਥਾ ਟੇਕ ਦਿੱਤਾ।
ਨਹੀਂ ਲੱਗਦੇ,
ਕਹਿੰਦਾ ਜੀ ਮੇਰੇ ਲਈ ਕੋਈ ਦੁਆ ਫਰਮਾਨ ਕਰੋ, ਅਰਦਾਸ ਕਰੋ, ਮੇਰਾ ਮਨ ਵੀ ਬਾਣੀ ਨਾਲ ਜੁੜ ਜਾਵੇ।
ਜੁੜ ਜਾਵੇ,
ਹੁਣ ਰਾਜਾ ਹੋ ਗਿਆ ਫੇਲ ਤੇ ਬਹਿਰੂਪੀਆ ਜਿੱਤ ਗਿਆ। ਜਦੋਂ ਕੁਛ ਕੁ ਦੂਰ ਗਿਆ, ਉਹ ਜਿਹਨੇ ਚੋਲਾ ਪਾਇਆ ਸੀ, ਜਿਹਨੇ ਬਾਣਾ ਪਾਇਆ ਸੀ, ਤਸਬੀਹ ਫੜੀ ਸੀ, ਭੱਜਿਆ ਗਿਆ, ਕਹਿੰਦਾ ਮੈਨੂੰ ਬਖਸ਼ ਲਓ, ਮੈਨੂੰ ਬਖਸ਼ ਲਓ। ਰਾਜੇ ਨੇ ਹਜੇ ਵੀ ਨਹੀਂ ਸੀ ਪਛਾਣਿਆ। ਉਹ ਕਹਿੰਦਾ ਬਾਬਾ ਜੀ ਕੀ ਹੋ ਗਿਆ ਤੁਹਾਨੂੰ, ਹੁਣ ਫੇਰ ਕੋਈ ਪੇਪਰ ਪਾਣ ਲੱਗੇ ਹੋ? ਕਹਿੰਦਾ ਮੈਂ ਕੋਈ ਬਾਬਾ ਨਹੀਂ, ਮੈਂ ਤਾਂ ਬਹਿਰੂਪੀਆ ਆ। ਜਦੋਂ ਆਪਣਾ ਬਾਣਾ ਲਾਹਿਆ, ਰਾਜਾ ਹੈਰਾਨ ਹੋ ਗਿਆ, ਕਹਿੰਦਾ ਉਹ ਤੂੰ ਤੇ ਦੁਨੀਆ ਨੂੰ ਕਮਾਲ ਹੋ ਗਈ, ਦੁਨੀਆ ਨੂੰ ਤੇ ਤੂੰ ਅੱਖਾਂ 'ਚ ਘੱਟਾ ਪਾਇਆ ਹੀ ਪਾਇਆ, ਮੇਰੇ ਵੀ ਪਾ ਦਿੱਤਾ, ਜਾ ਤੈਨੂੰ ਰਾਜ ਭਾਗ ਦਿੱਤਾ। ਕਹਿੰਦਾ ਮੈਨੂੰ ਰਾਜ ਭਾਗ ਨਹੀਂ ਚਾਹੀਦਾ, ਮੈਨੂੰ ਮਾਇਆ ਮੈਨੂੰ ਸਭ ਕੁਝ ਮਿਲ ਗਿਆ।
ਨਹੀਂ ਚਾਹੀਦੀ,
ਰਾਜਾ ਬੜਾ ਹੈਰਾਨ ਹੋਇਆ, ਗੱਲ ਸੁਣਿਓ ਜਰਾ। ਸਾਧ ਸੰਗਤ ਉਹ ਕਹਿੰਦਾ ਤੇਰੇ ਤੇ ਕੱਪੜੇ ਹਜੇ ਵੀ ਲੀਰੋ ਲੀਰ ਨੇ, ਤੂੰ ਤੇ ਹਜੇ ਵੀ ਕੰਗਾਲ ਹੈ, ਤੂੰ ਤੇ ਹਜੇ ਵੀ ਭੁੱਖਾ ਨੰਗਾ ਆ, ਤੂੰ ਕਹਿੰਦਾ ਮੈਨੂੰ ਸਭ ਕੁਝ ਮਿਲ ਗਿਆ। ਉਹਨੇ ਜਵਾਬ ਪਤਾ ਕੀ ਦਿੱਤਾ ਬਹਿਰੂਪੀਏ ਨੇ? ਕਹਿੰਦਾ ਹਜੇ ਤੇ ਮੈਂ ਚੋਲਾ ਪਾ ਕੇ ਬਾਹਰੋਂ ਜਪਣਾ ਸ਼ੁਰੂ ਕੀਤਾ ਸੀ, ਹਜੇ ਮੈਂ ਅੰਦਰੋਂ ਜਪਿਆ ਨਹੀਂ, ਤੇ ਮੌਕੇ ਦਾ ਬਾਦਸ਼ਾਹ ਮੇਰੇ ਪੈਰਾਂ ਤੇ ਆ ਕੇ ਢੁੱਕ ਗਿਆ। ਜਿਸ ਦਿਨ ਹਿਰਦੇ ਤੋਂ ਜਪਾਂਗਾ ਉਸ ਦਿਨ ਕੀ ਹੋਏ। ਹਜੇ ਤੇ ਮੈਂ ਬਾਹਰੋਂ ਹੀ ਜਪਿਆ ਸੀ ਤੇ ਤੂੰ ਮੇਰੇ ਪੈਰਾਂ 'ਚ ਆ ਕੇ ਡਿੱਗ ਗਿਆ। ਹਜੇ ਮੈਂ ਦਿਲੋਂ ਨਹੀਂ ਜਪਿਆ ਤੇ ਮੌਕੇ ਦਾ ਬਾਦਸ਼ਾਹ ਮੇਰੇ ਪੈਰਾਂ ਵਿੱਚ ਆ ਕੇ ਡਿੱਗ ਗਿਆ। ਜਿਸ ਦਿਨ ਦਿਲੋਂ ਜਪਾਂਗਾ, ਉਹ ਦਿਨ ਰੱਬ ਦੀ ਖੁਸ਼ੀ ਮਿਲ ਜੇਗੀ ਮੈਨੂੰ। ਝੂਠਾ ਬਾਦਸ਼ਾਹ ਨਹੀਂ, ਪਰਮੇਸ਼ਰ ਦਾ ਨਾਮ ਮੈਨੂੰ ਸੱਚਾ ਬਾਦਸ਼ਾਹ ਬਣਾ ਦੇਗਾ।